ਚਰਤ ਵੀ ਪਾਉਂਦਾ ਰੇਡ, ਨਾਲ ਪੂਰੀ ਇਹ ਮੜਕ ਵੀ ਆਏ ਮੱਲੀਆਂ ਵਾਲਾ ਮਨੀ। ਤਾੜੀਆਂ ਜ਼ੋਰਦਾਰ ਮਾਰ ਦਿਓ ਤਾੜੀਆਂ।
ਜਾਫੀ 4 ਅੱਜ ਦੇ ਟਾਈਮ ਦਾ ਆ ਵੀ ਸਟਾਰ। ਸਾਹੋ ਕੇ ਵਾਲਾ, ਸਾਹੋ ਕੇ ਵਾਲਾ, ਸਾਹੋ ਕੇ ਵਾਲਾ। ਉਹ ਮੁੰਡਾ ਕਹਿੰਦਾ ਅਮਰੀਕਾ ਪਹਿਲੀ ਵਾਰ ਆਇਆ, ਸਾਹੋ ਕੇ ਵਾਲੇ ਨੇ ਖੋਰੂਏ ਪਾਇਆ, ਮੁੰਡਾ ਅਮਰੀਕਾ ਪਹਿਲੀ ਵਾਰ ਆਇਆ।
ਪਹਿਲੀ ਵਾਰ ਆਇਆ ਤੇ ਵਿਨੀਪੈਗ ਵਾਲੇ ਨੇ ਕਹਿੰਦੇ ਖੌਰੂ ਪਾਇਆ ਮਾਲਵੇ ਦਾ ਸਿਰ ਕੱਢ
ਨਵਾਂ ਸ਼ਹਿਰ ਬੰਟੀ ਢਾਲੀਆ, ਲਾਡੀ ਯੂਕੇ, ਹੈਰੀ ਬੱਲ, ਬਿੱਲਾ ਸੰਧੂ ਨਿਊਯਾਰਕ ਮੈਟਰੋ ਦੇ ਸਪਾਂਸਰ। ਪਰ ਕੌਣ ਇਹ, ਕੌਣ ਇਹ? ਸਪਾਈਡਰਮੈਨ ਆ। ਤਾਨ ਦੀ ਰੇਡ, ਕਲਸੀ ਵਾਲਾ ਇੰਦਰਜੀਤ, ਰਾਏਕੋਟ ਦਾ ਇਲਾਕਾ ਗੱਭਰੂ, ਇਹ ਵੀ ਬਾਹਲਾ ਭੈੜਾ ਜਾਫੀ ਆ। ਸੁਲਤਾਨ ਤੇ ਇੰਦਰਜੀਤ ਮੁਕਾਬਲਾ ਸਖਤ ਏ।
ਸਿਰੇ ਦੀ। ਏ ਏ ਏ ਆ ਕਬੱਡੀ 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 ਸਿਰਾ ਲੱਗਿਆ ਪਿਆ ਹੈ।
ਏ ਏ ਏ।
ਛੱਡ ਰਿਹਾ ਕੁਲਵੰਤ ਭਾਜੀ। ਆਓ ਦੇਖਦੇ ਹਾਂ ਵੀ ਨਾਲ ਜਤਿੰਦਰ ਜੌਲ ਆ, ਪਰ ਇਸ ਸਮੇਂ ਕੌਣ ਕਬੱਡੀ ਪਾ ਰਿਹਾ? ਹਰਜੋਤ ਸਿੰਘ ਭੰਡਾਲ ਦੋਨੇ ਦਾ। ਦੂਸਰੇ ਪਾਸੇ ਰਵੀ, ਰਵੀ ਸਾਹੋਕੇ ਵਾਲਾ, ਰਵੀ ਤੇ ਹਰਜੋਤ, ਕਬੱਡੀ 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 ਕਬੱਡੀ, ਰਵੀ ਤੇ ਹਰਜੋਤ, ਕਿੰਗਾਂ ਦਾ ਮੇਲਾ, ਤਾੜੀ ਤੁਹਾਡੀ। ਉਹ ਸਿਰਾ ਲੱਗਿਆ ਪਿਆ ਅੱਜ,
ਵਾਸੀ ਸਾਹਿਬ ਭੇਜੀਆਂ ਜਾ ਰਹੀਆਂ ਅੱਜ ਦੇ ਇਸ ਕਬੱਡੀ ਕੱਪ ਲਈ। ਸਾਡਾ ਵੀਰ ਪ੍ਰੀਤ ਨਿਊਯਾਰਕ ਤੇ ਨਾਲ ਕਹਿੰਦੇ ਟੋਨੀ ਮੁਲਤਾਨੀ ਰਾਜੂ ਕੋਤਰੇ ਵੱਲੋਂ ਆ ਮਨੀ ਦੇ ਨਾਲ ਇਹ ਆ ਨੌਜਵਾਨ ਗਗਨ ਨਾਗਰਾ ਮਨੀ ਮੱਲੀਆਂ ਵਾਲਾ। ਹੁਣ ਵੇਖਦੇ ਆ ਗੱਲ ਕਿਹੋ ਜੀ ਬਣਦੀ ਹੈ। ਆ ਕਬੱਡੀ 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 ਸਿਰਾ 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 ਗੱਲ ਸਿਰਾ ਲੱਗ ਗਿਆ
ਉਹ ਵਾਕਈ ਸਿਰਾ ਲੱਗਿਆ ਪਿਆ, ਤਾੜੀ ਖੁੱਲ ਕੇ ਮਾਰ ਦਿਓ। ਉਹ ਸਵਾਦ ਆ ਗਿਆ ਅੱਜ ਕਿੰਗਾਂ ਦੇ ਖੇਡ ਮੇਲੇ ਦਾ। ਵਿੱਕੀ ਸ਼ੰਮੀਪੁਰ ਦਾ, ਸਿਆੜੇ ਬ੍ਰਦਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਅਗਲੀ ਕਬੱਡੀ ਤੋਂ ਬਾਅਦ ਕਰਾਲੀ ਸਾਹਿਬ ਪਾਰੀ ਤੁਹਾਡੀ ਤੇ ਸੁਲਤਾਨ ਕਬੱਡੀ ਪਾ ਕੇ ਵਾਪਸ ਆਈ। ਪਹਿਲੀ ਕਬੱਡੀ ਪੈ ਗਈ ਹੈ, ਪਹਿਲੀ ਕਬੱਡੀ 500 ਦੀ। ਆ ਕੁਝ ਉਹ ਜੱਫਾ, ਉਹ ਭੰਗੜੇ, ਉਹ ਤਾੜੀ, ਉਹ ਤਾੜੀ, ਉਹ ਕਿੰਗਾਂ ਦਾ ਮੇਲਾ ਅੱਜ ਸਿਰਾ ਸਿਰਾ ਸਿਰਾ, ਅੱਤ ਅੱਤ, ਤਾੜੀ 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 ਤਾੜੀ, ਜੱਫਾ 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 ਜੱਫਾ, ਕਬੱਡੀ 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 ਕਬੱਡੀ।
ਭੰਗੜੇ ਸਿਰਾ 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 ਖਿੱਚ ਸਿਰਾ ਖਿੱਚ ਸਿਰਾ ਖਿੱਚ ਸਿਰਾ ਖਿੱਚ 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 ਸਿਰਾ ਸਿਰਾ।
ਓ ਸਿਰਾ ਸਿਰਾ।
ਇਹਨੂੰ ਕਹਿੰਦੇ ਆ ਵੀ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਬਹਿੰਦੀ ਖੜ ਖੜ ਕੇ।
ਓ ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ ਜੜ ਜੜ ਕੇ। ਇੱਕ ਵਾਰ ਖੁੱਲ ਕੇ ਤਾੜੀ ਮਾਰ ਦਿਓ।
ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਕੋਕੇ।